ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ। ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਐ, ਸ਼ਾਇਦ ਦਿਖਣ ਠੀਕ ਲੱਗਿਆ। ਰਾਘਵ ਚੱਢਾ ਜੀ, ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ। ਉਹਨਾਂ ਉਹਨਾਂ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ, ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ। ਕੋਠੀ ਬਚਦੀ ਹੈ ਕਿ ਨਹੀਂ ਬਚਦੀ, ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ। ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ, ਆਹ ਕੋਠੀ ਖਾਲੀ ਹੋਊਗੀ, ਮੇਰਾ ਮੰਨਣਾ ਆ ਹੈ ਸਭ।
ਵੀ ਸਿੱਧ ਹੋ ਗਿਆ ਹੈਗਾ। ਅੱਜ ਭਾਵੇਂ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਪਿੱਠ ਥਾਪਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕਿਹਾ ਕਿ ਸਾਡਾ ਵੋਟ ਬੈਂਕ ਜਿਹੜਾ ਹੈ ਉਹ ਛੇ ਪਰਸੈਂਟ ਜਾਂ ਸੱਤ ਪਰਸੈਂਟ ਤੋਂ ਵੱਧ ਕੇ ਸਤਾਰਾਂ ਪਰਸੈਂਟ ਹੋ ਗਿਆ, ਜਦ ਕਿ ਇਹ ਕੋਰਾ ਝੂਠ ਹੈਗਾ। ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ ਆ ਕਿ ਪਹਿਲਾਂ ਤੁਸੀਂ ਤਿੰਨ ਸੀਟਾਂ ਤੇ ਲੜਦੇ ਹੁੰਦੇ ਸੀ, ਹੁਣ ਤੁਸੀਂ ਤੇਰਾਂ ਸੀਟਾਂ ਤੇ ਲੜੇ ਹੋ। ਸੁਭਾਵਿਕ ਤੌਰ ਤੇ ਉਹ ਵੋਟਾਂ ਜਿਹੜੀਆਂ ਪਹਿਲਾਂ ਤੁਹਾਡੇ ਭਾਈ ਵੱਲ ਨੂੰ ਪੈਂਦੀਆਂ ਸੀ, ਅੱਜ ਉਹ ਤੁਹਾਨੂੰ ਪਈਆਂ ਨੇ। ਤੁਹਾਡਾ ਜਿਹੜਾ ਗ੍ਰਾਫ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ। ਬਲਕਿ ਜਦੋਂ ਦੇ ਤੁਸੀਂ ਪ੍ਰਧਾਨ ਬਣੇ ਹੋ, ਉਸ ਤੋਂ ਪਹਿਲਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀ ਹੋਈ ਸੀ, ਤੁਹਾਡੀ ਪ੍ਰਧਾਨਗੀ ਦੇ ਵਿੱਚ ਜਿਹੜਾ ਹੈ ਹੁਣ ਬੀਜੇਪੀ ਜ਼ੀਰੋ ਤੇ ਆ ਗਈ ਹੈ। ਸੋ ਪਹਿਲੀ ਗੱਲ ਤਾਂ ਤੁਸੀਂ ਆਪਣੀ ਪਰਫਾਰਮੈਂਸ ਨੂੰ ਦੇਖਦੇ ਹੋਏ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇਵੋਗੇ ਆਪਣੇ ਪਦ ਤੋਂ, ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਤੇ ਬੀਜੇਪੀ ਜਿਹੜੀ ਹੈ ਉਹ ਲਗਾਤਾਰ ਥੱਲੇ ਗਈ ਹੈਗੀ ਹੈ। ਫਿਰ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ, ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਆਪਣੀ ਕੁਰਸੀ ਬਚਾਉਣ ਦੇ ਲਈ ਕੀਤਾ ਜਾ ਰਿਹਾ ਹੈਗਾ।